ਲੈ ਵੀ ਮਿੱਤਰਾ, ਸਵੇਰੇ ਸਵੇਰੇ ਮੀਂਹ ਨੇ ਕਰਤੀ ਸ਼ੁਰੂਆਤ। ਇਹ ਪਤੰਦਰ ਹਟਣ ਦਾ ਨਾਂ ਨਹੀਂ ਲੈਂਦਾ ਪਿਆ। ਤੇ ਆਹ ਚੋਬਰ ਆਇਆ ਬੈਠਾ ਆਪਣੇ ਕੋਲ। ਹਾਂ, ਠੀਕ ਠਾਕ ਆ?
ਬੈਠੇ ਹੋਏ ਆ ਜੀ। ਹਾਂਜੀ ਹਾਂਜੀ, ਠੀਕ ਹੈ ਸਰਦਾਰ ਜੀ, ਤੁਸੀਂ ਦੱਸੋ ਆਪਣਾ ਹਾਲ ਚਾਲ, ਠੀਕ ਹੋ?
ਅਸੀਂ ਵੀ ਠੀਕ ਆ। ਤੂੰ ਦੱਸ, ਹੋਰ ਕੀ ਸੁਣਨਾ?
ਹੋਰ ਸੁਣਾਓ?
ਬੋਲ, ਕੀ ਸੁਣਨਾ? ਗਾਲਾਂ ਸੁਣਾ ਦਿਆਂ ਕਿ ਗਾਣਾ ਸੁਣਾਵਾਂ?
ਸੁਣਾ ਦਿਓ ਜੀ, ਗਾਲਾਂ ਹੀ ਸੁਣਾ ਦਿਓ ਜੀ, ਟਾਈਮ ਪਾਸ ਹੋ ਜਾਏਗਾ ਗਾਲਾਂ ਨਾਲ ਹੀ।
ਆਹ ਦੇਖ ਲਓ, ਬੰਦਾ ਟਾਈਮ ਪਾਸ ਨੂੰ ਗਾਲਾਂ ਸੁਣਨ ਨੂੰ ਤਿਆਰ ਆ। ਸਹੀ ਆ, ਸਹੀ ਆ ਭਰਾ। ਸਕੂਲੇ ਸਕਾਲੇ ਚੱਲ ਜਿਆ ਕਰੋ, ਪੜ੍ਹ ਲਿਆ ਕਰੋ ਜਾ ਕੇ।
ਸਕੂਲੇ ਸਕੂਲੇ ਦੀ ਹੁਣ ਲਾਈਫ ਚੱਲ ਗਈ ਆ ਨਾ ਜੀ ਭਾਜੀ, ਕੀ ਕਰੀਏ ਹੁਣ, ਕੰਮਾਂ ਕਾਰਾਂ ਵਾਲੇ ਹੈਗੇ ਆ, ਪਰ ਕੰਮ ਕਾਜ ਕਰਦੇ ਨਹੀਂ ਪਏ ਆ, ਘਰੇ ਬੈਠੇ ਆ, ਘਰੋਂ ਵੀ ਗਾਲਾਂ ਪਈ ਜਾਂਦੀਆਂ ਜੀ।
ਤੇ ਤੇਰੀ ਅੱਖਾਂ ਕਿਉਂ ਨਹੀਂ ਖੁੱਲਦੀਆਂ?
ਅੱਖਾਂ ਇਸ ਲਈ ਨਹੀਂ ਖੋਲਦੀਆਂ ਪਈਆਂ, ਅੱਜ ਮਾਲ ਨਹੀਂ ਪੀਤਾ ਹੋਇਆ।
ਮਾਲ ਨਹੀਂ ਪੀਤਾ? What you mean ਮਾਲ? ਓਏ, ਗੰਦੀਆਂ ਗੱਲਾਂ ਕਰਦਾ ਓਏ ਤੂੰ।
ਓਏ ਦੂਜਾ ਮਾਲ ਪੇਪਰ ਵਾਲਾ ਕਹਿ ਰਹੇ ਸੀ ਸਰਦਾਰ ਜੀ, ਅਸੀਂ ਗੰਦੀ ਗੱਲਾਂ ਨਹੀਂ ਕਰਦੇ ਹੈਗੇ ਆ, ਉਹ ਪੀ ਕੇ ਨਾ ਸਵਰਗਾਂ 'ਚ ਚੱਲ ਜਾਂਦੇ ਆ।
ਫਿਟੇ ਮੂੰਹ ਤੇਰਾ, ਉਹ ਫਿਟੇ ਮੂੰਹ ਤੇਰਾ, ਇਹ ਜਿਹੇ ਸਵਰਗਾਂ ਦੇ ਲਾਂਤੀ।
ਹਜੇ ਤਾਂ ਧਰਤੀ ਤੇ ਘੁੰਮਦੇ ਪਏ ਆ, ਤਾਂ ਦੇਖਦੇ ਪਏ ਆ ਮੀਂਹ ਚਾਰ ਪੈ ਰਿਹਾ ਜੀ।
ਹਾਂ।
ਜਦੋਂ ਪੀ ਲਿਆ ਨਾ ਮੀਂਹ ਦੇਖਣਾ ਨਾ ਕੁਛ ਦੇਖਣਾ, ਲਹਿਰਾਂ ਦੇ ਵਿੱਚ ਉੱਡੀ ਜਾਣਾ।
ਯਾਰ, ਐਸਾ ਕੈਸਾ? ਉਹ ਚ ਕੀ ਨਸ਼ਾ ਹੁੰਦਾ ਇਦਾਂ ਦਾ ਓਏ?
ਉਹਦੇ ਵਿੱਚ ਹੁੰਦੀ ਐ ਇਹੋ ਜਿਹੀ ਬੂਟੀ ਹੈਗੀ ਆ, ਜੇ ਬੰਦਾ ਉਹਨੂੰ ਇੱਕ ਵਾਰ ਸੁੰਘ ਲੇ ਤਾਂ ਨਜ਼ਾਰੇ ਦਵਾਉਂਦੀ ਹੈ, ਦੋ ਵਾਰ ਸੁੰਘ ਲੇ ਨਾ ਉਹਨੂੰ ਸਿੱਧਾ ਹੀ ਸਵਰਗਾਂ 'ਚ ਪਹੁੰਚਾ ਦਿੰਦੀ ਆ ਭਾਈ। ਹੋਰ ਸੁਣਾਓ?
ਅੜੀ ਜਾਂਦਾ ਬੋਲਣ ਲੱਗੇ।
ਕੀ ਕਰੀਏ, ਤੋੜ ਲੱਗੀ ਹੋਈ ਆ, ਮਾਲ ਲੈਣ ਜਾਣਾ ਹੈਗਾ ਜੀ, ਸਾਧਨ ਵੀ ਹੈਗਾ ਜੀ, ਪਰ ਮੀਂਹ ਨਹੀਂ ਰੁਕਣ ਡਿਆ ਜੀ।
ਮੀਂਹ ਨਹੀਂ ਰੁਕਦਾ ਪਿਆ ਨਾ, ਮੀਂਹ ਨਹੀਂ। ਇਹਨਾਂ ਦਾ ਔਖਾ, ਇਹਨਾਂ ਦਾ ਔਖਾ ਯਾਰ, ਔਖਾ ਯਾਰ ਇਹਨਾਂ ਦਾ।
ਮੀਂਹ ਰੁਕ ਜੇ ਤਾਂ ਚੱਲ ਜੀਏ।
ਬਾਬਾ ਬਾਬਾ ਮੀਂਹ ਰੋਕ ਦੇ, ਇਹਨਾਂ ਦਾ ਔਖਾ ਮੁੰਡਿਆਂ ਦਾ।
ਪੇਪਰ ਵਾਲੀ ਦੁਕਾਨ ਕੋਲ ਹੈਗੀ ਯਾਰ, ਕੋ ਤਿੰਨ ਜਮੂਰੇ ਜਾ ਰਹੇ ਆ ਜੀ।
ਆ ਲਓ, ਉਹ ਜਾਂਦੇ ਇੱਕ ਛਤਰੀ ਤਿੰਨ ਜਾਣੇ। ਮੀਂਹ ਨੇ ਵੱਟ ਕੱਢੇ ਪਿਆ ਚ ਫੁੱਲ ਐ, ਹਟਦਾ ਹੀ ਨਹੀਂ ਪਤੰਦਰ ਇਹ ਵੀ। ਝੜੀ ਲੱਗ ਗਈ ਬੇਟਾ, ਝੜੀ, ਝੜੀਆਂ ਲੱਗ ਗਈਆਂ, ਝੜੀਆਂ, ਝੜੀਆਂ ਲੱਗ ਗਈਆਂ, ਝੜੀਆਂ।
ਦੁਬਾਰਾ ਤੇਜ਼ ਹੋਣ ਲੱਗ ਗਿਆ
ਠੀਕ ਆ। ਐ ਐ ਐ ਕੀ ਕਰਦਾ ਐ ਜੇ? ਮੈਨੂੰ ਦੱਸ, ਐ ਕੀ ਕਰਦੇ ਆ?
ਐ ਜੀ, ਐਕਸ਼ਨ ਮਾਰਨ ਨਹੀਂ, ਟਾਈਮ ਪਾਸ ਤਾਂ ਹੁੰਦਾ ਨਹੀਂ ਬਈ।
ਐਕਸ਼ਨ ਮਰਨੇ
ਤੁਸੀਂ ਸਰਦਾਰ ਜੀ ਬੈਠੇ ਹੋ, ਮਾੜਾ ਜਿਹਾ ਦਿਲ ਲੱਗਿਆ ਹੋਇਆ ਜੀ।
ਦਿਲ ਲੱਗਿਆ। ਮੇਰੇ ਨਾਲ ਇਹੋ ਜਿਹਾ ਦਿਲ ਨਾ ਲਾਇਆ ਕਰ ਤੂੰ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਓਏ। ਹਰਕਤਾਂ ਠੀਕ ਨੇ ਤੇਰੀਆਂ?
ਐਸੇ ਹੀ ਨਾ ਭਾਜੀ, ਹਰਕਤਾਂ ਮੇਰੀਆਂ ਠੀਕ ਨੇ ਸਰਦਾਰ ਜੀ।
ਲੈ ਵੀ ਮਿੱਤਰਾ, ਮੀਂਹ ਮੀਂਹ ਹੋਇਆ ਵਾ ਕੰਮ ਐ।
ਹੋਰ ਤੇਜ਼ ਪੈਣ ਲੱਗਾ।
ਨਜ਼ਾਰਾ ਪੂਰਾ ਬੰਨਿਆ ਪਿਆ ਫਲੋਰ ਤੇ। ਕੰਮ ਓਕੇ ਰਿਪੋਰਟ ਹੈ ਬਾਬਾ, ਓਕੇ ਰਿਪੋਰਟ ਹੈ, ਕੰਮ ਸਿਰਾ ਲੱਗਿਆ ਪਿਆ। ਅਸੀਂ ਬੈਠੇ ਆ, ਘਰੋਂ ਬਾਹਰ ਆ ਗਏ ਟੈਂਪੂਆਂ ਦੇ ਵਿੱਚ, ਠੀਕ ਹੈ। ਨਜ਼ਾਰਾ ਫੁੱਲ ਬੰਨਿਆ ਆ।
ਚਾਬੀ ਨਹੀਂ ਹੈਗੀ ਆਟੋ ਦੀ, ਨਹੀਂ ਤਾਂ ਆਪਾਂ ਚੱਲ ਜਾਣਾ ਸੀ ਗੇੜੀ ਤੇ।
ਅੱਛਾ, ਗੇੜੀ ਤੇ ਬਹੁਤ ਲੈਂਬਰਗਿਨੀ ਆਏ ਨਾ, ਗੇੜੀ ਤੇ ਚੱਲ ਜਾਣੇ ਤੂੰ ਜਿਹੜਾ।
ਹੋਰ ਮਰਸੀਡੀ ਹੈਗੀ ਆਪਣੀ, ਤੁਹਾਨੂੰ ਪਤਾ ਫਿਰ ਉਹ ਪਾਣੀ ਦੇ ਵਿੱਚ ਇੰਨੇ ਇੰਨੇ 'ਚ ਚੱਲਦੀ ਆ, ਲੂਨਾ ਕਿਸ਼ਤੀ ਬਣ ਜਾਂਦੀ ਹੈ ਕਿਸ਼ਤੀ।
ਆ ਹਾਂਜੀ, ਕਿਸ਼ਤੀ ਬਣੇ ਨੇ, ਕਿਸ਼ਤੀ ਕਿਸ਼ਤੀ। ਠੀਕ ਆ, ਓਕੇ।
ਹੋਰ ਸੁਣਾਓ ਸਰਦਾਰ ਜੀ?
ਸੁਣਾ ਦੇਣਾ। ਬੁਰਸ਼ ਕੀਤਾ ਹੀ ਅੱਜ
ਹਾਂਜੀ ਹਾਂਜੀ, ਕੀਤਾ, ਦੋ ਵਾਰ ਕੀਤਾ, ਪਰ ਇਹ ਪੀਲਾਪਨ ਜਾਂਦਾ ਨਹੀਂ ਪਿਆ, ਕੀ ਕਰੀਏ।
ਤਾਂ? <laughs> ਆਪਕੇ ਟੂਥਪੇਸਟ में ਨਮਕ ਹੈ।
ਐ ਹਮਾਰੇ ਤੂੰ ਤੇ ਨਮਕ।
ਚਲੋ ਸਹੀ ਹੈ। ਚਲੋ ਮਿੱਤਰੋ, ਇੰਨੀ ਕੁ ਅਪਡੇਟ ਸੀ ਥੋੜੀ, ਮਾਹੌਲ ਜਿਹਾ ਬਣਿਆ ਸੀਗਾ, ਮੈਂ ਗੱਲਾਂ ਬਾਤਾਂ ਕਰਕੇ ਨਾਲੇ ਤੁਹਾਨੂੰ ਸੁਣਾ ਦਈਏ, ਠੀਕ ਹੈ ਨਾ? ਤੇ ਛੱਡ ਦੇ ਓਏ, ਇਹ ਕੰਮ ਛੱਡ ਦੇ ਕਰਨੇ ਪੇਪਰ ਪੂਪਰ ਵਾਲੇ, ਪੇਪਰ ਪੂਪਰ ਵਾਲੇ ਕੰਮ ਛੱਡ ਦੇ, ਠੀਕ ਆ?
ਇਹ ਤਾਂ ਛੱਡਤੇ ਅਸੀਂ ਜੀ, ਇਹ ਛੱਡਤੇ ਛੱਡਦੇ ਸਰਦਾਰ ਜੀ।
ਕੋਈ ਯਾਰ ਚਿੱਟਾ ਚੁੱਟਾ ਲਾਇਆ ਕਰੋ, ਕੋਈ ਵੱਡੇ ਕੰਮ ਕਰਿਆ ਕਰੋ।
ਉਹ ਨਾ ਨਾ ਜੀ, ਚਿੱਟੇ ਵਿੱਚ ਮਰਨਾ ਥੋੜੀ ਹੈਗਾ ਜੀ।
ਤੇ ਇਹ ਬਹੁਤ ਤੂੰ ਜੂਸ ਪੀਣਾ ਨਾ,
ਇਹ ਤਾਂ ਸਿੱਧਾ 50 ਤੇ 10 ਰੁਪਏ ਲੱਗਦੇ, 60 ਰੁਪਏ ਟੋਟਲ ਲੱਗਦੇ ਜੀ, ਬੰਦਾ ਸਿੱਧਾ ਧਰਤੀ ਤੋਂ ਸਵਰਗਾਂ 'ਚ ਪਹੁੰਚ ਜਾਂਦਾ ਜੀ।
ਤੇ ਚਿੱਟੇ ਨਾਲ
ਚਿੱਟੇ ਨਾਲ ਬੰਦਾ ਦੁਨੀਆ ਹੀ ਛੱਡ ਦਿੰਦਾ ਜੀ।
ਦੁਨੀਆ ਇਹ ਸਵਰਗਾਂ 'ਚ ਪਹੁੰਚਦਾ, ਦੁਨੀਆ ਛੱਡ ਦਿੰਦਾ। ਠੀਕ ਆ ਬਾਬਾ, ਸਹੀ ਆ, ਸਹੀ ਆ, ਸਹੀ ਆ।
ਆਹ ਦੇਖੋ, ਮਾਹੌਲ ਚਾਲ ਹੋਰ ਤੇਜ਼ ਪੈਣ ਲੱਗਾ ਜੀ, ਦੇਖੋ।
ਲੈ, ਤੇਜ਼ ਹੋ ਗਿਆ, ਤੇਜ਼ ਹੋ ਗਿਆ। ਤੁਹਾਡੀ ਤਾਂ ਮੈਂ ਕਹਿੰਦਾ ਲਹਿਰ ਬੰਨੀ ਗਈ ਹੋਣੀ ਹੈ ਨਾ।
ਹਾਂਜੀ ਹਾਂਜੀ, ਇੱਥੇ ਦੇਖੋ ਕਿਸ਼ਤੀਆਂ ਚੱਲੀਆਂ, ਕਿਸ਼ਤੀਆਂ ਵਿੱਚ ਅਸੀਂ ਜਾਵਾਂਗੇ ਸਿੱਧਾ।
ਹਾਂ, ਕਿਸ਼ਤੀਆਂ ਚਲਾਉਣ ਨੂੰ ਫਿਰਦਾ ਪਤੰਦਰ।
ਕਿਸ਼ਤੀ 'ਚ ਜਾਵਾਂਗੇ ਮਾਨ ਲੈਣ ਸਿੱਧਾ ਜਿਉਂ ਗੋਲੀ ਵਾਂਗੂ।
ਐ ਯੂੰ ਗੋਲੀ ਵਾਂਗੂ ਯੂੰ ਯੂੰ ਗੋਲੀ ਵਾਂਗੂ।
ਆਹ ਦੇਖੋ ਜੀ, ਲੂਨਾ ਸਾਡੀ ਤੈਰਨ ਦੀ ਏ।
ਚਲੋ ਠੀਕ ਆ ਮਿੱਤਰੋ, ਮਿਲਦੇ ਆ ਕੱਲ ਨੂੰ ਫਿਰ, ਦੇਖਦੇ ਆ ਵਲੌਗ ਬਣਾਵਾਂਗੇ ਇੱਕ ਅੱਧਾ ਦਿਨ। ਇਹਦਾ ਗੱਲਾਂ ਬਾਤਾਂ ਕਰਨੀਆਂ ਹੀ ਬਸ ਕਰਨੀਆਂ। ਠੀਕ ਹੈ, ਹੋਰ ਤਾਂ ਨਹੀਂ ਗੱਲ ਕਰਨੀ ਕੋਈ?
ਨਹੀਂ ਨਹੀਂ ਸਰਦਾਰ ਜੀ, ਹੁਣ ਚੱਲਦੇ ਹੈਗੇ ਆ, ਟਾਈਮ ਹੋ ਗਿਆ ਹੁਣ ਰੋਟੀ ਦਾ।
ਚਲੋ ਠੀਕ ਹੈ ਜੀ, ਓਕੇ ਬਾਏ ਕਰਦੇ ਫਿਰ।
ਬਾਏ।